ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, SSF।
ਸੜਕ ਸੁਰੱਖਿਆ ਫੋਰਸ ਲੋਕਾਂ ਦੀਆਂ ਜਾਨਾਂ ਬਚਾਉਣ 'ਚ ਮਸੀਹੇ ਵਾਂਗ ਅਹਿਮ ਭੂਮਿਕਾ ਨਿਭਾ ਰਹੀ ਹੈ। ਇਸ ਦੀ ਬਦੌਲਤ ਸੂਬੇ ਵਿੱਚ ਸੜਕ ਹਾਦਸਿਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ 46.57% ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਅਤੀ ਆਧੁਨਿਕ ਗੱਡੀਆਂ ਦੇ ਨਾਲ ਲੈਸ ਹਨ, ਜੋ ਇਹਨਾਂ ਨੂੰ ਹਾਦਸਿਆਂ ਵਾਲੀਆਂ ਜਗ੍ਹਾ ਤੇ ਮਿੰਟਾਂ ਸਕਿੰਟਾਂ 'ਚ ਪਹੁੰਚ ਕੇ ਕੀਮਤੀ ਜਾਨਾਂ ਬਚਾਉਣ ਦੇ ਸਮਰੱਥ ਬਣਾਉਂਦੀਆਂ ਹਨ।
ਜਿਹੜੀ SSF team ਬਣਾਈ ਹੈ, ਇਹਦੇ ਨਾਲ ਆਪਾਂ ਜਾਨਾਂ ਵੀ ਬਚਾ ਰਹੇ ਹਾਂ ਤੇ ਐਕਸੀਡੈਂਟ ਵੀ ਬਚਾ ਰਹੇ ਹਾਂ, ਕਿਉਂਕਿ ਜਦ ਵੀ ਕੋਈ ਗੱਡੀ ਖਰਾਬ ਹੁੰਦੀ ਹੈ ਜਾਂ ਟਰੱਕ ਕੋਈ ਖਰਾਬ ਹੋ ਗਿਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਸਾਈਡ ਤੇ ਕਰਾਈਦਾ ਹੈ ਤੇ ਜੇ ਕੋਈ ਐਕਸੀਡੈਂਟ ਹੁੰਦਾ, ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਈਦਾ। ਜੇ ਸੱਟ ਘੱਟ ਹੋਵੇ ਤਾਂ ਸਾਡੇ ਕੋਲ ਫਸਟ ਏਡ ਕਿੱਟ ਵੀ ਹੈ, ਤਾਂ ਅਸੀਂ ਫਸਟ ਏਡ ਵੀ ਦੇ ਕੇ ਮਤਲਬ ਲੋਕਾਂ ਦੀ ਜਾਨ ਬਚਾ।
ਹੁਣ ਤੱਕ 32,366 ਸੜਕ ਹਾਦਸਿਆਂ 'ਚ ਜ਼ਖਮੀ ਹੋਏ 15,833 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ 19,805 ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੇ ਵਿੱਚ ਜਿਹੜੇ 7 ਜ਼ਿਲ੍ਹਿਆਂ ਦੇ ਜਿਹੜੇ ਹੜ੍ਹ ਦੇ ਹਾਲਾਤ ਬਿਲਕੁਲ ਸਾਮਾਨਿਆ ਹੋ ਚੁੱਕੇ। ਇਸ ਦੇ ਨਾਲ ਹੀ ਮੌਸਮ ਸਹੀ ਹੋਣਾ ਹੁਣ ਲੁਧਿਆਣਾ ਸ਼ਹਿਰ ਦੀ ਵੀ ਜਿਹੜੀ ਸੜਕਾਂ ਦੀ ਨੁਹਾਰ ਬਦਲਣ ਜਾ ਰਹੀ ਹੈ। ਤਾਂ ਗੱਲ ਕਰਦੇ ਹਾਂ ਹੈਬੋਵਾਲ ਜਿਹੜੀ ਮੇਨ ਪੁਲੀ, ਪਿਛਲੇ 9 ਸਾਲਾਂ ਤੋਂ ਇਸ ਸੜਕ ਦੀ ਹਾਲਤ ਕਾਫੀ ਨਰਕ ਵਾਲੀ ਸੀ, ਤਾਂ ਹੁਣ ਇਲਾਕਾ ਵਿਧਾਇਕ Madan Lal Bagga ਦੀ ਰਹਿਨਮਾਈ ਤਾਂ ਮਿਹਰ ਨਾਲ ਇਸ ਦੇ ਸੜਕ ਦਾ ਉਦਘਾਟਨ ਹੋਣ ਜਾ ਰਿਹਾ। ਤਾਂ ਕਾਫੀ ਅੱਜ ਜਿਹੜਾ ਮੌਸਮ ਵੀ ਬੜਾ ਸਹੀ ਹੈ।
ਬੈਠ ਕੇ ਨਾ ਕਰ ਲਈਏ।
ਕਿੱਦਾਂ ਦੀ ਦੇਖਦੇ ਹੋ ਸਰ, 9 ਸਾਲਾਂ ਬਾਅਦ ਹੈਬੋਵਾਲ ਦੀ ਇੱਕ ਨੁਹਾਰ ਬਦਲਣ ਜਾ ਰਹੀ ਹੈ। ਬੜੇ ਲੋਕ ਪਰੇਸ਼ਾਨ ਸੀ, ਸੜਕ ਨਹੀਂ ਬਣੀ 9 ਸਾਲ ਦੇ ਵਿੱਚ, ਪਿਛਲੀ ਸਰਕਾਰਾਂ ਸੁੱਤੀ ਰਹੀਆਂ, ਮੌਜੂਦਾ ਦੇ ਵਿੱਚ ਵੀ ਸੜਕ ਦੀ ਨੁਹਾਰ ਲਈ ਸਹਾਰ ਲਿੱਤੀ ਗਈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੇਰੀ ਗੱਲ ਸੁਣੋ, ਮੈਨੂੰ 3.5 ਸਾਲ ਹੋ ਗਏ ਲੋਕਾਂ ਦੀ ਸੇਵਾ 'ਚ, ਲੋਕਾਂ ਨੇ ਜੋ ਡਿਊਟੀ ਲਗਾਈ ਸੀ 3.5 ਤੇ ਮੈਂ ਕਿਤੇ ਦਿੱਕਤ ਨਹੀਂ ਆਉਣ ਦਿੱਤੀ। ਜਿੱਥੇ ਜਿੱਥੇ ਲੋਕਾਂ ਨੇ ਕਿਹਾ ਵੀ ਸਾਨੂੰ ਇਹ ਸੜਕ ਚਾਹੀਦੀ ਹੈ, ਸੜਕ ਬਣਾਤੀ। ਜਿੱਥੇ ਉਹਨਾਂ ਕਿਹਾ ਸਾਨੂੰ ਸੀਵਰ ਦੀ ਪ੍ਰੋਬਲਮ ਹੈ, ਸੀਵਰ ਪਾ ਦਿੱਤਾ। ਜਿੱਥੇ ਉਹਨਾਂ ਕਿਹਾ ਸਾਨੂੰ ਪਾਣੀ ਦੀ ਦਿੱਕਤ ਆ ਰਹੀ ਹੈ, ਟਿਊਬਵੈੱਲ ਨਵੇਂ ਲਗਾਤੇ। ਕਿਤੇ ਵੀ ਹਲਕੇ ਦੇ ਵਿੱਚ ਕੋਈ ਦਿੱਕਤ ਨਹੀਂ ਆਉਣ ਦਿੱਤੀ। ਸਾਰੇ ਲੋਕ ਖੜੇ ਨੇ, ਤੁਸੀਂ ਇਕੱਲੇ ਇਕੱਲੇ ਸਟੇਟਮੈਂਟ ਲੈ ਸਕਦੇ, ਪੁੱਛ ਸਕਦੇ ਹੋ, ਪਰ ਲੋਕਾਂ ਦਾ ਸਾਥ ਪਿਆਰ ਮਿਲਿਆ ਤਦੇ ਡਿਵੈਲਪਮੈਂਟ ਹੁੰਦੀ ਹੈ। ਜਦੋਂ ਆਪਣੇ ਲੋਕ ਸਾਥ ਦੇਣ ਲੱਗ ਜਾਣ, ਉਦੋਂ ਤੁਸੀਂ ਸਮਝ ਲਓ ਸ਼ਹਿਰ ਦੀ ਬਿਹਤਰੀ ਹੁੰਦੀ ਹੈ। ਅੱਜ ਲੋਕ ਸਾਥ ਦੇ ਰਹੇ ਆ। ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਮਹੀਨਾ 2 ਮਹੀਨੇ ਤੋਂ ਲਗਾਤਾਰ ਬਰਸਾਤ ਕਰਕੇ ਲੋਕ ਪਰੇਸ਼ਾਨ ਸੀ, ਪਰ ਕਿਤੇ ਵੀ ਤੁਸੀਂ ਇਹ ਨਹੀਂ ਦੇਖਣਾ ਵੀ ਇੱਥੇ ਧਰਨਾ ਲੱਗਿਆ ਹੋਵੇ, ਲੋਕਾਂ ਨੇ ਪ੍ਰੋਟੈਸਟ ਕੀਤਾ ਹੋਵੇ। ਲੋਕਾਂ ਨੇ ਸਾਥ ਦਿੱਤਾ। ਮੈਂ ਲੋਕਾਂ ਦਾ ਦਿਲੋਂ ਧੰਨਵਾਦ ਕਰਦਾ।
ਲੋਕਾਂ ਨੇ ਇੱਕ ਸਾਥ ਦੇ ਦਿੱਤਾ, ਕਿਉਂਕਿ ਇਸ ਮੌਸਮ ਦੇ ਵਿੱਚ ਲੋਕਾਂ ਨੂੰ ਹੀ ਪਤਾ ਸੀ ਇੱਥੇ ਕੋਈ ਕੰਮ ਨਹੀਂ ਹੋਣਾ। ਔਰ ਤਕਰੀਬਨ ਜਿੱਥੇ ਪਾਣੀ ਦੀ ਦਿੱਕਤ ਆ ਰਹੀ ਸੀ, ਉੱਥੇ ਲੋਕਾਂ ਨੇ ਵੀ ਸਾਥ ਦਿੱਤਾ, ਮੇਰੇ ਕੌਂਸਲਰ ਸਾਹਿਬਾਨਾਂ ਨੇ ਵੀ ਸਾਥ ਦਿੱਤਾ, ਪਾਰਟੀ ਵੱਲੋਂ ਵੀ ਔਰ ਸਾਡੇ ਅਫੀਸਰ ਸਾਹਿਬਾਨ ਵੱਲੋਂ ਵੀ। ਸਾਨੂੰ ਕਿਤੇ ਵੀ ਦਿੱਕਤ ਨਹੀਂ ਆਈ। ਜਿੱਥੇ ਜਿੱਥੇ ਸਾਨੂੰ ਲੱਗਿਆ ਇੱਥੇ ਪਾਣੀ ਮਾਰ ਕਰ ਸਕਦਾ, ਅਸੀਂ ਇਹ 2-4 ਘੰਟਿਆਂ ਦੇ ਵਿੱਚ ਹੱਲ ਕਰਕੇ ਬਿਲਕੁਲ ਸਹੀ ਕਰਤਾ। ਔਰ ਮੈਂ ਜਿੱਦਾਂ ਬੋਲ ਕੇ ਤੁਹਾਨੂੰ ਆਲਰੇਡੀ ਪਹਿਲਾਂ ਦੱਸਿਆ ਕਿ ਮੇਰੇ ਹਲਕੇ ਜਿੰਨੀਆਂ, ਬਾਕੀ ਤਾਂ ਮੇਅਰ ਮੈਮ ਦੱਸਣਗੇ ਇਲਾਕੇ ਲੁਧਿਆਣੇ ਦੀ ਗੱਲਾਂ, ਮੈਂ ਆਪਣੇ ਹਲਕੇ ਦੀ ਗੱਲ ਕਰੂੰਗਾ। ਮੇਰੇ ਹਲਕੇ ਦੇ ਵਿੱਚ ਅਸੀਂ 1.5-2 ਮਹੀਨੇ ਦੇ ਵਿੱਚ ਜਿਹੜੀਆਂ ਮੇਨ ਸਾਰੀਆਂ ਰੋਡਾਂ ਨੇ, ਸਾਰੀਆਂ ਬਣਾ ਦੇਣੀਆਂ।
ਕਿੰਨੀ ਲਾਗਤ ਨਾਲ ਬਣਨੀ?
ਇਹ 45 ਲੱਖ ਦੀ ਲਾਗਤ ਨਾਲ ਬਣਨੀ ਹੈ। ਇਹਦੇ ਵਿੱਚ ਆ ਮੇਨ ਰੋਡ ਬਣੇਗੀ, ਪਲੱਸ ਭੂਰੀ ਵਾਲੇ ਗੁਰਦੁਆਰੇ ਤੋਂ ਚੰਦਰ ਰੰਗ ਨੂੰ ਜਾਂਦੇ ਆ, 2-3 ਜਗ੍ਹਾ ਤੇ ਕਾਫੀ ਵੱਡੇ ਪੈਚ ਲੱਗਣੇ ਆ, 2-2 ਫੁੱਟ ਦੇ, 1.5 ਫੁੱਟ ਦੇ, ਉਹ ਵੀ ਇਹਦੇ ਨਾਲ ਨਿਕਲ ਜਾਣੇ ਆ।
ਸ਼ਹਿਰ ਦੀਆਂ ਦੋ ਸਮੱਸਿਆ ਵੱਡੀਆਂ, ਇੱਕ ਜਮਾਲਪੁਰ ਦਾ ਚੌਂਕ ਕਹਿ ਲਓ ਜਾਂ ਇੱਕ ਹੈਬੋਵਾਲ ਦਾ। ਇਹ ਸੜਕਾਂ ਦੇ ਵਿੱਚ ਲੈਵਲ ਵਿੱਚ ਕਾਫੀ ਸੀਵਰੇਜ ਘੱਟ ਹੈ, ਤਾਂ ਲੈਵਲ ਘੱਟ ਹੋ ਕੇ ਕਾਫੀ ਤੇ ਪਾਣੀ ਵੀ ਜੰਮ, ਸੜਕਾਂ ਖਰਾਬ ਰਹਿੰਦੀਆਂ।
ਲੇਵਲ ਅਸੀਂ ਕਢਾ ਲੈਣਾ, ਲੇਵਲ ਕੱਲ੍ਹ ਦੀ ਡਿਊਟੀ ਲਗਾਤੀ ਹੈ। ਲੇਵਲ ਸਾਡੇ ਬੰਦੇ ਕੱਢ ਕੇ ਤਾਂ ਸਟਾਰਟ ਕਰਾਂਗੇ ਜਦੋਂ ਪੂਰਾ ਲੇਵਲ ਨਿਕਲਿਆ।
ਸੜਕ ਇੱਥੇ ਕੰਕਰੀਟ ਬਣਨੀ ਚਾਹੀਦੀ ਕਿਉਂਕਿ
ਕੰਕਰੀਟ ਆਰਐਮਸੀ ਦੀ ਬਣੇਗੀ, ਬੀਐਮਸੀ ਦੀ ਬਣਾ ਰਹੇ, ਕਿਉਂਕਿ ਜੇ ਪਾਣੀ ਮਾਰ ਪੈਂਦੀ ਹੈ। ਆਹ ਹੁਣ ਰਾੜੀਆਂ ਦਾ, ਜਾਲੀਆਂ ਦਾ ਕੰਮ ਚਾਲੂ ਹੋ ਜਾਊਗਾ, 15-20 ਦਿਨ ਦੇ ਵਿੱਚ ਅਸੀਂ ਸਾਰੀ ਕੰਪਲੀਟ ਕਰ ਦੇਣੀ ਹੈ।
ਮੌਜੂਦਾ ਮੈਂ ਨਾ ਮੇਅਰ ਮੈਡਮ ਦੀ। ਮੈਡਮ, ਇੱਦਾਂ ਦੇਖਦੇ ਹੋ ਵੀ ਮੌਸਮ ਵਧੀਆ, ਹੜ੍ਹਾਂ ਦੇ ਹਾਲਾਤ ਵੀ ਸਮਾਨਿਆ ਹੋ ਗਏ ਆ, ਲੋਕਾਂ ਦੀ ਅਰਦਾਸ ਸੀ ਉਹ ਭਗਵਾਨ ਨੇ ਸੁਣੀ, ਤਾਂ ਹੁਣ ਲੁਧਿਆਣਾ ਸ਼ਹਿਰ ਦੀ ਸੜਕਾਂ ਦਾ ਜਿਹੜੀ ਆ ਨਰਕ ਵਾਲੇ ਹਾਲਾਤ ਸੀ, ਅੱਜ ਸ਼ੁਰੂਆਤ ਹੋਈ ਹੈ, ਕਿਸ ਤਰ੍ਹਾਂ ਦੀ?
ਬਿਲਕੁਲ ਜੀ, ਧੰਨਵਾਦ ਸਾਰੇ ਲੁਧਿਆਣਾ ਵਾਸੀਆਂ ਦਾ ਵੀ ਜਿਨ੍ਹਾਂ ਨੇ ਸਾਥ ਦਿੱਤਾ ਇਸ ਔਖੇ ਸਮੇਂ ਦੇ ਵਿੱਚ ਵੀ, ਪੂਰਨ ਸਾਥ ਦੇ ਕੇ ਉਹਨਾਂ ਨੇ ਸਮਝਿਆ ਇਸ ਗੱਲ ਨੂੰ ਵੀ ਨੈਚੁਰਲੀ ਇਹ ਬਰਸਾਤ ਦੇ ਵਿੱਚ ਜਿਹੜਾ ਕੋਈ ਵੀ ਰਿਪੇਅਰ ਦਾ ਕੰਮ ਹੈ ਉਹ ਨਹੀਂ ਹੋ ਸਕਦਾ। ਪਰ ਤੁਹਾਡੇ ਧਿਆਨ 'ਚ ਲਿਆ ਦਾਂਗੇ ਵੀ ਜਿਸ ਤਰ੍ਹਾਂ ਹੀ ਪਿਛਲੇ 2 ਤੋਂ 3 ਦਿਨ ਤੋਂ ਮੌਸਮ ਥੋੜ੍ਹਾ ਠੀਕ ਹੋਇਆ, ਤਾਂ ਜਿੱਥੇ ਜਿੱਥੇ ਪੈਚ ਵਰਕ ਦੀ ਜ਼ਰੂਰਤ ਸੀ ਉੱਥੇ ਉੱਥੇ ਪੈਚ ਵਰਕ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ ਹੈ। ਮੇਨ ਜਿੰਨੀਆਂ ਵੀ ਰੋਡਸ ਨੇ, ਇਕੱਲਾ ਇਕੱਲਾ ਐਸਡੀਓ, ਜੇਈਓ ਆਪਣੇ ਆਪਣੇ ਇਲਾਕੇ ਦੀ ਸਾਰ ਲੈ ਰਹੇ ਨੇ ਔਰ ਇਕੱਲੇ ਇਕੱਲੇ ਇਲਾਕੇ ਦੀ ਸਾਡੇ ਕੋਲ ਸ਼ਾਮ ਤੱਕ ਪੂਰੀ ਰਿਪੋਰਟਿੰਗ ਪਹੁੰਚ ਜਾਂਦੀ ਹੈ ਬਾਏ ਫੋਟੋਜ਼ ਐਂਡ ਵੀਡੀਓਜ਼ ਵੀ ਇਹ ਸਾਰਾ ਕੰਮ ਹੋ ਰਿਹਾ ਆ। ਫਿਰ ਵੀ ਲੁਧਿਆਣਾ ਐਡਾ ਵੱਡਾ ਸ਼ਹਿਰ ਹੈ ਕਿ ਥੋੜ੍ਹਾ ਸਮਾਂ ਲੱਗੇਗਾ ਇਹਨੂੰ ਕਵਰ ਅਪ ਕਰਨ ਲਈ।
ਸਰ, 12:30 ਵੱਜ ਗਏ ਹੈ, ਮਤਲਬ 1:30 ਵਜੇ, 2 ਵਜੇ,
ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ ਵੀ ਬਹੁਤ ਸਾਰੀਆਂ ਸੜਕਾਂ ਐਸੀਆਂ ਨੇ ਜਿਹੜੀਆਂ ਖਸਤਾ ਹਾਲਤ ਸੀ, ਜਿਨ੍ਹਾਂ ਦੀ ਰਿਪੇਅਰ ਮੁਮਕਿਨ ਨਹੀਂ ਹੈ ਤੇ ਉਹ ਨਵੀਆਂ ਹੀ ਬਣਨ ਜਾ ਰਹੀਆਂ।
ਚਲ 1:30 ਵਜੇ ਮੈਂ ਆਪ ਨੇ ਚੱਲਣਾ ਜਾਂ ਮੈਂ ਨਹੀਂ ਕਰਨਾ
ਉਹਨਾਂ ਵਿੱਚੋਂ ਇੱਕ ਜਿਹੜੀ ਹੈ ਹੈਬੋਵਾਲ ਚੌਂਕ ਤੋਂ ਲੈ ਕੇ ਭੂਰੀ ਵਾਲੇ ਗੁਰਦੁਆਰੇ ਤੱਕ ਸੜਕ ਜਿਹੜੀ ਹੈ 45 ਲੱਖ ਦੀ ਲਾਗਤ ਨਾਲ ਬਣਨ ਜਾ ਰਹੀ ਹੈ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਪ੍ਰੋਪਰ ਲੈਵਲ ਕੱਢ ਕੇ ਰੋਡ ਜਾਲੀਜ਼ ਪ੍ਰੋਪਰ ਬਣਾ ਕੇ ਤਾਂ ਕਿ ਪਾਣੀ ਦੀ ਨਿਕਾਸੀ ਹੁੰਦੀ ਰਹੇ ਤੇ ਆਰਐਮਸੀ ਦੀ ਜਿਹੜੀ ਹੈ ਸੜਕ ਬਣਨ ਜਾ ਰਹੀ ਹੈ। ਔਰ ਆਸ ਕਰਦੇ ਹਾਂ ਵੀ ਲੋਕਾਂ ਦਾ ਦਿੱਤਾ ਹੋਇਆ ਪਿਆਰ, ਸਾਥ ਔਰ ਲੋਕਾਂ ਦੀ ਦਿੱਤੀ ਹੋਈ ਇਹ ਕਲਮ ਹਮੇਸ਼ਾ ਉਹਨਾਂ ਦੇ ਹੱਕ ਵਿੱਚ ਚੱਲੇ। ਧੰਨਵਾਦ
ਜੱਸੀਆਂ ਰੋਡ ਵੀ ਨਾਲ ਸਾਰੀ ਬਣਾ।
ਵਰਧਮਾਨ ਮਿਲ ਚੌਂਕ ਦੇ ਬਿਲਕੁਲ ਸਾਹਮਣੇ ਇੱਕ ਜਿਹੜੀ ਮੋਤੀ ਰੋਡ ਦੀ ਕਾਫੀ ਹਾਲਤ ਖਰਾਬ ਹੈ ਤੇ ਕੱਲ੍ਹ ਅਸੀਂ ਮੌਕੇ ਤੇ ਸੀ ਤਾਂ ਬੱਚੇ ਸਕੂਲ ਜਾਂਦੇ ਸੀ, ਮਾਪੇ ਕਾਫੀ ਪਰੇਸ਼ਾਨ ਦਿਖੇ, 2-2 ਫੁੱਟ ਦੇ ਗੱਡੇ ਪਏ।
ਜੀ। ਜੀ ਜੀ ਜੀ
ਕੀ ਲੱਗਦਾ ਵੀ ਅਗਰ ਸੜਕ ਨਹੀਂ ਬਣਦੀ ਤਾਂ ਪੈਚ ਨਹੀਂ ਲੱਗਦੇ, ਕਮ ਸੇ ਕਮ ਉਹਨੂੰ ਭਰ ਭਰਾ ਕੇ ਉਹਨੂੰ ਬਰਾਬਰ ਕਰਨਾ ਚਾਹੀਦਾ?
ਜੀ। ਮੈਂ ਤੁਹਾਡੇ ਧਿਆਨ 'ਚ ਲਿਆ ਦਿਓ, ਉੱਥੇ ਸਟਾਰਮ ਸੀਵਰ ਦਾ ਕੰਮ ਚੱਲ ਰਿਹਾ ਹੈ। 39 ਸੈਕਟਰ ਹਮੇਸ਼ਾ ਪਾਣੀ ਉੱਥੇ ਖੜ੍ਹ ਜਾਂਦਾ, ਜਿਹਦੇ ਕਰਕੇ ਪਿੱਛੇ ਬਰਸਾਤਾਂ ਤੋਂ ਪਹਿਲਾਂ ਉਹਦਾ ਉਦਘਾਟਨ ਵੀ ਕੀਤਾ ਗਿਆ ਸੀ ਔਰ ਉਹਦਾ ਕੰਮ ਵੀ ਚੱਲ ਰਿਹਾ। ਸਟ੍ਰੋਮ ਸੀਵਰ ਦੀ ਪਾਈਪਲਾਈਨ ਪੂਰੀ ਹੋ ਚੁੱਕੀ ਹੈ, ਜਸਟ ਬਰਸਾਤ ਰੁਕਣ ਦੀ ਵੇਟ ਕਰ ਰਹੇ ਸੀ। ਉਸ ਤੋਂ ਬਾਅਦ ਜਿੰਨੀ ਵੀ ਉਹਦੀ ਰਿਪੇਅਰ ਹੈ ਜਾਂ ਨਵੀਂ ਬਣਨ ਵਾਲੀ ਹੈ ਜਿੱਥੇ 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 ਤੱਕ, ਉਹ ਸਾਰਾ ਕੰਮ 39 ਸੈਕਟਰ ਦੀ ਸੜਕ ਦਾ ਵਿਦਇਨ 2 to 2.5 months ਅਸੀਂ ਕੰਪਲੀਟ ਕਰਕੇ ਦਿਆਂਗੇ ਜੀ। ਧੰਨਵਾਦ ਜੀ।
ਦੱਸਦੀ ਕੀ ਹੈ, Ludhiana ਦੇ ਕਾਫੀ 9 ਸਾਲਾਂ ਬਾਅਦ ਇਸ ਸੜਕ ਦੀ ਨੁਹਾਰ ਬਦਲਣ ਜਾ ਰਹੀ ਹੈ ਤੇ RMC ਜਿਹੜੀ ਇਹ ਸੜਕ ਤਕਰੀਬਨ 45 ਲੱਖ ਦੀ ਲਾਗਤ ਨਾਲ ਇਹਦੀ ਸ਼ੁਰੂਆਤ ਅੱਜ ਹੋਣ ਜਾ ਰਹੀ, ਜਿਹਦਾ ਉਦਘਾਟਨ ਲੁਧਿਆਣਾ ਨਾਰਥ ਦੇ ਵਿਧਾਇਕ ਮਦਨ ਲਾਲ ਬੱਗਾ ਤੇ ਲੁਧਿਆਣਾ ਦੇ ਮੇਅਰ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਨੇ ਆਪ ਕੀਤਾ। ਤੇ ਇਹ ਜਿਹੜੀ ਹੈ ਤਕਰੀਬਨ ਇਸ ਤੋਂ ਬਾਅਦ ਹੋਰ ਜਿਹੜੇ ਚੰਡੀਗੜ੍ਹ ਰੋਡ ਜਿਹੜੀ ਹੈ ਇਲਾਕੇ ਗੱਲ ਕੀਤੀ ਜਿਹੜੀ ਨਰਕ ਵਾਲੀ ਹਾਲਾਤ ਸੀ, ਤੁਹਾਨੂੰ ਅਸੀਂ Dainik Savera ਟੀਵੀ ਨਾਲ ਨਸ਼ਰ ਗੱਲ ਕੀਤੀ ਸੀ, ਤਾਂ ਉਹਦੇ ਵੀ 2 ਤੋਂ 2.5 ਮਹੀਨੇ ਦਾ ਉਸ ਦੇ ਇਲਾਕੇ ਦੀ ਵੀ ਜਿਹੜੀ ਨੁਹਾਰ ਬਦਲੀ ਜਾਏਗੀ। ਕਿਤੇ ਜਾ ਕੇ ਹੁਣ ਮੌਸਮ ਸਹੀ ਹੋਣ ਨਾਲ ਆਪਦਾ ਦੀ ਘੜੀ ਨਿਕਲ ਗਈ ਹੈ ਹੜ੍ਹਾਂ ਦੀ, ਤਾਂ ਹੁਣ ਲੁਧਿਆਣਾ ਨਗਰ ਨਿਗਮ ਵੱਲੋਂ ਹੁਣ ਤਮਾਮ ਉਹ ਵਿਧਾਇਕਾਂ ਵੱਲੋਂ ਹੁਣ ਲੁਧਿਆਣਾ ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਜਿਹੜੀ ਖਸਤਾ ਹਾਲ ਦੀ ਸੜਕਾਂ ਦੀ ਉਹਦੀ ਨੁਹਾਰ ਬਦਲੀ ਜਾ ਰਹੀ ਹੈ। ਸੱਤ ਜ਼ਿਲ੍ਹਿਆਂ ਦੇ ਜਿਹੜੇ ਹੜ੍ਹ ਦੇ ਹਾਲਾਤ ਬਿਲਕੁਲ ਸਾਮਾਨਿਆ ਹੋ ਚੁੱਕੇ। ਇਸ ਦੇ ਨਾਲ ਹੀ ਮੌਸਮ ਸਹੀ ਹੋਣਾ ਹੁਣ ਲੁਧਿਆਣਾ ਸ਼ਹਿਰ ਦੀ ਵੀ ਜਿਹੜੀ ਸੜਕਾਂ ਦੀ ਨੁਹਾਰ ਬਦਲਣ ਜਾ ਰਹੀ ਹੈ। ਤਾਂ ਗੱਲ ਕਰਦੇ ਹਾਂ ਹੈਬੋਵਾਲ ਜਿਹੜੀ ਮੇਨ ਪੁਲੀ, ਪਿਛਲੇ 9 ਸਾਲਾਂ ਤੋਂ ਇਸ ਸੜਕ ਦੀ ਹਾਲਤ ਕਾਫੀ ਨਰਕ ਵਾਲੀ ਸੀ, ਤਾਂ ਹੁਣ ਇਲਾਕਾ ਵਿਧਾਇਕ ਮਦਨ ਲਾਲ ਬੱਗਾ ਦੀ ਰਹਿਨਮਾਈ ਤਾਂ ਮੇਅਰ ਨਾਲ ਇਸ ਦੇ ਸੜਕ ਦਾ ਉਦਘਾਟਨ ਹੋਣ ਜਾ ਰਿਹਾ। ਤਾਂ ਕਾਫੀ ਅੱਜ ਜਿਹੜਾ ਮੌਸਮ ਵੀ ਬੜਾ ਸਹੀ ਹੈ।
ਬੈਠ ਕੇ ਨਾ ਕਰ ਰਹੀ ਹੈ।
ਕਿੱਦਾਂ ਦੀ ਦੇਖਦੇ ਹੋ ਸਰ, 9 ਸਾਲਾਂ ਬਾਅਦ ਹੈਬੋਵਾਲ ਦੀ ਇੱਕ ਨੁਹਾਰ ਬਦਲਣ ਜਾ ਰਹੀ ਹੈ? ਬੜੇ ਲੋਕ ਪਰੇਸ਼ਾਨ ਸੀ, ਸੜਕ ਨਹੀਂ ਬਣੀ 9 ਸਾਲ ਦੇ ਵਿੱਚ, ਪਿਛਲੀ ਸਰਕਾਰਾਂ ਸੁੱਤੀ ਰਹੀਆਂ, ਮੌਜੂਦਾ ਦੇ ਵਿੱਚ ਵੀ ਇਹ ਸੜਕ ਦੀ ਨੁਹਾਰ ਲਈ ਸੁਧਾਰ ਲਿੱਤੀ ਗਈ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੇਰੀ ਗੱਲ ਸੁਣੋ, ਮੈਨੂੰ 3.5 ਸਾਲ ਹੋ ਗਏ ਲੋਕਾਂ ਦੀ ਸੇਵਾ 'ਚ, ਲੋਕਾਂ ਨੇ ਜੋ ਡਿਊਟੀ ਲਗਾਈ ਸੀ, 3.5 ਤੇ ਮੈਂ ਕਿਤੇ ਦਿੱਕਤ ਨਹੀਂ ਆਉਣ ਦਿੱਤੀ। ਜਿੱਥੇ ਜਿੱਥੇ ਲੋਕਾਂ ਨੇ ਕਿਹਾ ਵੀ ਸਾਨੂੰ ਇਹ ਸੜਕ ਚਾਹੀਦੀ ਹੈ, ਸੜਕ ਬਣਾਤੀ। ਜਿੱਥੇ ਉਹਨਾਂ ਕਿਹਾ ਸਾਨੂੰ ਸੀਵਰ ਦੀ ਪ੍ਰੋਬਲਮ ਹੈ, ਸੀਵਰ ਪਾ ਦਿੱਤਾ। ਜਿੱਥੇ ਉਹਨਾਂ ਕਿਹਾ ਸਾਨੂੰ ਪਾਣੀ ਦੀ ਦਿੱਕਤ ਆ ਰਹੀ ਹੈ, ਟਿਊਬਵੈੱਲ ਨਵੇਂ ਲਗਾਤੇ। ਕਿਤੇ ਵੀ ਹਲਕੇ ਦੇ ਵਿੱਚ ਕੋਈ ਦਿੱਕਤ ਨਹੀਂ ਆਉਣ ਦਿੱਤੀ। ਸਾਰੇ ਲੋਕ ਖੜੇ ਨੇ, ਤੁਸੀਂ ਇਕੱਲੇ ਇਕੱਲੇ ਸਟੇਟਮੈਂਟ ਲੈ ਸਕਦੇ, ਪੁੱਛ ਸਕਦੇ ਹੋ, ਪਰ ਲੋਕਾਂ ਦਾ ਸਾਥ ਪਿਆਰ ਮਿਲਿਆ ਤਦੇ ਡਿਵੈਲਪਮੈਂਟ ਹੁੰਦੀ ਹੈ। ਜਦੋਂ ਆਪਣੇ ਲੋਕ ਸਾਥ ਦੇਣ ਲੱਗ ਜਾਣ, ਉਦੋਂ ਤੁਸੀਂ ਸਮਝ ਲਓ ਸ਼ਹਿਰ ਦੀ ਬਿਹਤਰੀ ਹੁੰਦੀ ਹੈ। ਅੱਜ ਲੋਕ ਸਾਥ ਦੇ ਰਹੇ ਆ। ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਮਹੀਨਾ 2 ਮਹੀਨੇ ਤੋਂ ਲਗਾਤਾਰ ਬਰਸਾਤ ਕਰਕੇ ਲੋਕ ਪਰੇਸ਼ਾਨ ਸੀ, ਪਰ ਕਿਤੇ ਵੀ ਤੁਸੀਂ ਇਹ ਨਹੀਂ ਦੇਖਣਾ ਵੀ ਇਹਦੇ ਧਰਨਾ ਲੱਗਿਆ ਹੋਵੇ, ਲੋਕਾਂ ਨੇ ਪ੍ਰੋਟੈਸਟ ਕੀਤਾ ਹੋਵੇ। ਲੋਕਾਂ ਨੇ ਸਾਥ ਦਿੱਤਾ। ਮੈਂ ਲੋਕਾਂ ਦਾ ਦਿਲੋਂ ਧੰਨਵਾਦ ਕਰਦਾ, ਲੋਕਾਂ ਨੇ ਇੱਕ ਸਾਥ ਦੇ ਦਿੱਤਾ, ਕਿਉਂਕਿ ਇਸ ਮੌਸਮ ਦੇ ਵਿੱਚ ਲੋਕਾਂ ਨੂੰ ਹੀ ਪਤਾ ਸੀ ਇੱਥੇ ਕੋਈ ਕੰਮ ਨਹੀਂ ਹੋਣਾ। ਔਰ ਤਕਰੀਬਨ ਜਿੱਥੇ ਪਾਣੀ ਦੀ ਦਿੱਕਤ ਆ ਰਹੀ ਸੀ, ਉੱਥੇ ਲੋਕਾਂ ਨੇ ਵੀ ਸਾਥ ਦਿੱਤਾ, ਮੇਰੇ ਕੌਂਸਲਰ ਸਾਹਿਬਾਨਾਂ ਨੇ ਵੀ ਸਾਥ ਦਿੱਤਾ, ਪਾਰਟੀ ਵੱਲੋਂ ਵੀ ਔਰ ਸਾਡੇ ਅਫੀਸਰ ਸਾਹਿਬਾਨ ਵੱਲੋਂ ਵੀ। ਸਾਨੂੰ ਕਿਤੇ ਵੀ ਦਿੱਕਤ ਨਹੀਂ ਆਈ। ਜਿੱਥੇ ਜਿੱਥੇ ਸਾਨੂੰ ਲੱਗਿਆ ਇੱਥੇ ਪਾਣੀ ਮਾਰ ਕਰ ਸਕਦਾ, ਅਸੀਂ ਇਹ 2-4 ਘੰਟੇ ਦੇ ਵਿੱਚ ਹੱਲ ਕਰਕੇ ਬਿਲਕੁਲ ਸਹੀ ਕਰਤਾ। ਔਰ ਮੈਂ ਜਿੱਦਾਂ ਬੋਲ ਕੇ ਤੁਹਾਨੂੰ ਆਲਰੇਡੀ ਪਹਿਲਾਂ ਦੱਸਿਆ ਕਿ ਮੇਰੇ ਹਲਕੇ ਜਿੰਨੀਆਂ, ਬਾਕੀ ਤਾਂ ਮੇਅਰ ਮੈਮ ਦੱਸਣਗੇ ਇਲਾਕੇ ਲੁਧਿਆਣੇ ਦੀ ਗੱਲਾਂ, ਮੈਂ ਆਪਣੇ ਹਲਕੇ ਦੀ ਗੱਲ ਕਰੂੰਗਾ। ਮੇਰੇ ਹਲਕੇ ਦੇ ਵਿੱਚ ਅਸੀਂ 1.5-2 ਮਹੀਨੇ ਦੇ ਵਿੱਚ ਜਿਹੜੀਆਂ ਮੇਨ ਸਾਰੀਆਂ ਰੋਡਾਂ ਨੇ, ਸਾਰੀਆਂ ਬਣਾ ਦੇਣੀਆਂ।
ਕਿੰਨੀ ਲਾਗਤ ਨਾਲ ਬਣੀ?
ਇਹ 45 ਲੱਖ ਦੀ ਲਾਗਤ ਨਾਲ ਬਣਨੀ ਹੈ। ਇਹਦੇ ਵਿੱਚ ਆ ਮੇਨ ਰੋਡ ਬਣੇਗੀ, ਪਲੱਸ ਭੂਰੀ ਵਾਲੇ ਗੁਰਦੁਆਰੇ ਤੋਂ ਚੰਦਰ ਰੰਗ ਨੂੰ ਜਾਂਦੇ ਆ, ਦੋ ਤਿੰਨ ਜਗ੍ਹਾ ਤੇ ਕਾਫੀ ਵੱਡੇ ਪੈਚ ਲੱਗਣੇ ਆ, 2-2 ਫੁੱਟ ਦੇ, 1.5 ਫੁੱਟ ਦੇ, ਉਹ ਵੀ ਇਹਦੇ ਨਾਲ ਨਿਕਲ ਜਾਣੇ ਆ।
ਸ਼ਹਿਰ ਦੀਆਂ ਦੋ ਸਮੱਸਿਆ ਵੱਡੀਆਂ, ਇੱਕ ਜਮਾਲਪੁਰ ਦਾ ਚੌਂਕ ਕਹਿ ਲਓ ਜਾਂ ਇੱਕ ਹੈਬੋਵਾਲ ਦਾ। ਇਹ ਸੜਕਾਂ ਦੇ ਵਿੱਚ ਲੈਵਲ ਵਿੱਚ ਕਾਫੀ ਸੀਵਰੇਜ ਘੱਟ ਹੈ, ਤਾਂ ਲੈਵਲ ਘੱਟ ਹੋ ਕੇ ਕਾਫੀ ਤੇ ਪਾਣੀ ਵੀ ਜੰਮਦਾ, ਸੜਕਾਂ ਖਰਾਬ ਰਹਿੰਦੀਆਂ।
ਲੇਵਲ ਅਸੀਂ ਕਢਾ ਲੈਣਾ, ਲੇਵਲ ਕੱਲ੍ਹ ਦੀ ਡਿਊਟੀ ਲਗਾਤੀ ਹੈ, ਲੇਵਲ ਸਾਡੇ ਬੰਦੇ ਕੱਢ ਕੇ ਤਾਂ ਸਟਾਰਟ ਕਰਾਂਗੇ ਜਦੋਂ ਪੂਰਾ ਲੇਵਲ ਨਿਕਲਿਆ।
ਸੜਕ ਇੱਥੇ ਕੰਕਰੀਟ ਬਣਨੀ ਚਾਹੀਦੀ ਜੋ
ਕੰਕਰੀਟ ਆਰਐਮਸੀ ਦੀ ਬਣੇਗੀ, ਬੀਐਮਸੀ ਦੀ ਬਣਾ ਰਹੇ, ਕਿਉਂਕਿ ਜੇ ਪਾਣੀ ਮਾਰ ਪੈਂਦੀ ਹੈ। ਆਹ ਹੁਣ ਰਾੜੀਆਂ ਦਾ ਜਾਲੀਆਂ ਦਾ ਕੰਮ ਚਾਲੂ ਹੋ ਜਾਊਗਾ, 15-20 ਦਿਨ ਦੇ ਵਿੱਚ ਅਸੀਂ ਸਾਰੀ ਕੰਪਲੀਟ ਕਰ ਦੇਣੀ ਹੈ।
ਮੌਜੂਦਾ ਮੈਂ ਨਾ ਮੇਅਰ ਮੈਡਮ ਦੀ। ਮੈਡਮ, ਇੱਦਾਂ ਦੇਖਦੇ ਹੋ ਵੀ ਮੌਸਮ ਵਧੀਆ, ਹੜ੍ਹਾਂ ਦੇ ਹਾਲਾਤ ਵੀ ਸਮਾਨਿਆ ਹੋ ਗਏ ਆ, ਲੋਕਾਂ ਦੀ ਅਰਦਾਸ ਸੀ ਉਹ ਭਗਵਾਨ ਨੇ ਸੁਣੀ, ਤਾਂ ਹੁਣ ਲੁਧਿਆਣਾ ਸ਼ਹਿਰ ਦੀ ਸੜਕਾਂ ਦਾ ਜਿਹੜੀ ਆ ਨਰਕ ਵਾਲੇ ਹਾਲਾਤ ਸੀ, ਅੱਜ ਸ਼ੁਰੂਆਤ ਹੋਈ ਹੈ, ਕਿਸ ਤਰ੍ਹਾਂ ਦੀ?
ਬਿਲਕੁਲ ਜੀ, ਧੰਨਵਾਦ ਸਾਰੇ ਲੁਧਿਆਣਾ ਵਾਸੀਆਂ ਦਾ ਵੀ ਜਿਨ੍ਹਾਂ ਨੇ ਸਾਥ ਦਿੱਤਾ ਇਸ ਔਖੇ ਸਮੇਂ ਦੇ ਵਿੱਚ ਵੀ, ਪੂਰਨ ਸਾਥ ਦੇ ਕੇ ਉਹਨਾਂ ਨੇ ਸਮਝਿਆ ਇਸ ਗੱਲ ਨੂੰ ਵੀ ਨੈਚੁਰਲੀ ਇਹ ਬਰਸਾਤ ਦੇ ਵਿੱਚ ਜਿਹੜਾ ਕੋਈ ਵੀ ਰਿਪੇਅਰ ਦਾ ਕੰਮ ਹੈ ਉਹ ਨਹੀਂ ਹੋ ਸਕਦਾ। ਪਰ ਤੁਹਾਡੇ ਧਿਆਨ 'ਚ ਲਿਆ ਦਾਂਗੇ ਵੀ ਜਿਸ ਤਰ੍ਹਾਂ ਹੀ ਪਿਛਲੇ 2 ਤੋਂ 3 ਦਿਨ ਤੋਂ ਮੌਸਮ ਥੋੜ੍ਹਾ ਠੀਕ ਹੋਇਆ, ਤਾਂ ਜਿੱਥੇ ਜਿੱਥੇ ਪੈਚ ਵਰਕ ਦੀ ਜ਼ਰੂਰਤ ਸੀ ਉੱਥੇ ਉੱਥੇ ਪੈਚ ਵਰਕ ਪੂਰੇ ਲੁਧਿਆਣਾ ਸ਼ਹਿਰ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ ਹੈ। ਮੇਨ ਜਿੰਨੀਆਂ ਵੀ ਰੋਡਸ ਨੇ, ਇਕੱਲਾ ਇਕੱਲਾ ਐਸਡੀਓ, ਜੇਈਓ ਆਪਣੇ ਆਪਣੇ ਇਲਾਕੇ ਦੀ ਸਾਰ ਲੈ ਰਹੇ ਨੇ ਔਰ ਇਕੱਲੇ ਇਕੱਲੇ ਇਲਾਕੇ ਦੀ ਸਾਡੇ ਕੋਲ ਸ਼ਾਮ ਤੱਕ ਪੂਰੀ ਰਿਪੋਰਟਿੰਗ ਪਹੁੰਚ ਜਾਂਦੀ ਹੈ ਬਾਏ ਫੋਟੋਜ਼ ਐਂਡ ਵੀਡੀਓਜ਼ ਵੀ ਇਹ ਸਾਰਾ ਕੰਮ ਹੋ ਰਿਹਾ ਹੈ। ਫਿਰ ਵੀ ਲੁਧਿਆਣਾ ਐਡਾ ਵੱਡਾ ਸ਼ਹਿਰ ਹੈ ਕਿ ਥੋੜ੍ਹਾ ਸਮਾਂ ਲੱਗੇਗਾ ਇਹਨੂੰ ਕਵਰ ਅਪ ਕਰਨ ਲਈ।
ਸਰ 12:30 ਵੱਜ ਗਏ ਹੈ, ਮਤਲਬ 1:30 ਵਜੇ, 2 ਵਜੇ,
ਔਰ ਇਸ ਤੋਂ ਇਲਾਵਾ ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ ਵੀ ਬਹੁਤ ਸਾਰੀਆਂ ਸੜਕਾਂ ਐਸੀਆਂ ਨੇ ਜਿਹੜੀਆਂ ਖਸਤਾ ਹਾਲਤ ਸੀ, ਜਿਨ੍ਹਾਂ ਦੀ ਰਿਪੇਅਰ ਮੁਮਕਿਨ ਨਹੀਂ ਹੈ ਤੇ ਉਹ ਨਵੀਆਂ ਹੀ ਬਣਨ ਜਾ ਰਹੀਆਂ।
ਚਲ 1:30 ਵਜੇ ਮੈਂ ਆਪ ਨਹੀਂ ਕਰ ਲੈਣਾ ਜਾਂ ਮੈਂ ਨਹੀਂ ਕਰਦਾ।
ਉਹਨਾਂ ਵਿੱਚੋਂ ਇੱਕ ਜਿਹੜੀ ਹੈ ਹੈਬੋਵਾਲ ਚੌਂਕ ਤੋਂ ਲੈ ਕੇ ਭੂਰੀ ਵਾਲੇ ਗੁਰਦੁਆਰੇ ਤੱਕ ਸੜਕ ਜਿਹੜੀ ਹੈ 45 ਲੱਖ ਦੀ ਲਾਗਤ ਨਾਲ ਬਣਨ ਜਾ ਰਹੀ ਹੈ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਪ੍ਰੋਪਰ ਲੈਵਲ ਕੱਢ ਕੇ ਰੋਡ ਜਾਲੀਜ਼ ਪ੍ਰੋਪਰ ਬਣਾ ਕੇ ਤਾਂ ਕਿ ਪਾਣੀ ਦੀ ਨਿਕਾਸੀ ਹੁੰਦੀ ਰਹੇ ਤੇ ਆਰਐਮਸੀ ਦੀ ਜਿਹੜੀ ਹੈ ਸੜਕ ਬਣਨ ਜਾ ਰਹੀ ਹੈ। ਔਰ ਆਸ ਕਰਦੇ ਹਾਂ ਵੀ ਲੋਕਾਂ ਦਾ ਦਿੱਤਾ ਹੋਇਆ ਪਿਆਰ, ਸਾਥ ਔਰ ਲੋਕਾਂ ਦੀ ਦਿੱਤੀ ਹੋਈ ਇਹ ਕਲਮ ਹਮੇਸ਼ਾ ਉਹਨਾਂ ਦੇ ਹੱਕ ਵਿੱਚ ਚੱਲੇ।
ਜੱਸੀਆਂ ਰੋਡ ਵੀ ਨਾਲ ਸਾਰੀ ਬਣਾ
ਵਰਧਮਾਨ ਮਿਲ ਚੌਂਕ ਦੇ ਬਿਲਕੁਲ ਸਾਹਮਣੇ ਇੱਕ ਜਿਹੜੀ ਮੋਤੀ ਰੋਡ ਦੀ ਕਾਫੀ ਹਾਲਤ ਖਰਾਬ ਹੈ ਤੇ ਕੱਲ੍ਹ ਅਸੀਂ ਮੌਕੇ ਤੇ ਸੀ ਤਾਂ ਬੱਚੇ ਸਕੂਲ ਜਾਂਦੇ ਸੀ, ਮਾਪੇ ਕਾਫੀ ਪਰੇਸ਼ਾਨ ਦਿਖੇ, 2-2 ਫੁੱਟ ਦੇ ਗੱਡੇ ਪਏ।
ਜੀ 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 ਜੀ
ਕੀ ਲੱਗਦਾ ਵੀ ਅਗਰ ਸੜਕ ਨਹੀਂ ਬਣਦੀ ਤੇ ਪੈਚ ਨਹੀਂ ਲੱਗਦੇ, ਕਮ ਸੇ ਕਮ ਉਹਨੂੰ ਭਰ ਭਰਾ ਕੇ ਉਹਨੂੰ ਬਰਾਬਰ ਕਰਨਾ
ਜੀ ਮੈਂ ਤੁਹਾਡੇ ਧਿਆਨ 'ਚ ਲਿਆ ਦਿਓ, ਉੱਥੇ ਸਟਾਰਮ ਸੀਵਰ ਦਾ ਕੰਮ ਚੱਲ ਰਿਹਾ ਹੈ। 39 ਸੈਕਟਰ ਹਮੇਸ਼ਾ ਪਾਣੀ ਉੱਥੇ ਖੜ੍ਹ ਜਾਂਦਾ, ਜਿਹਦੇ ਕਰਕੇ ਪਿੱਛੇ ਬਰਸਾਤਾਂ ਤੋਂ ਪਹਿਲਾਂ ਉਹਦਾ ਉਦਘਾਟਨ ਵੀ ਕੀਤਾ ਗਿਆ ਸੀ ਔਰ ਉਹਦਾ ਕੰਮ ਵੀ ਚੱਲ ਰਿਹਾ। ਸਟਾਰਮ ਸੀਵਰ ਦੀ ਪਾਈਪਲਾਈਨ ਪੂਰੀ ਹੋ ਚੁੱਕੀ ਹੈ, ਜਸਟ ਬਰਸਾਤ ਰੁਕਣ ਦੀ ਵੇਟ ਕਰ ਰਹੇ ਸੀ। ਉਸ ਤੋਂ ਬਾਅਦ ਜਿੰਨੀ ਵੀ ਉਹਦੀ ਰਿਪੇਅਰ ਹੈ ਜਾਂ ਨਵੀਂ ਬਣਨ ਵਾਲੀ ਹੈ ਜਿੱਥੇ ਜਿੱਥੇ ਤੱਕ, ਉਹ ਸਾਰਾ ਕੰਮ 39 ਸੈਕਟਰ ਦੀ ਸੜਕ ਦਾ ਵਿਦਇਨ 2 to 2.5 months ਅਸੀਂ ਕੰਪਲੀਟ ਕਰਕੇ ਦਿਆਂਗੇ ਜੀ। ਧੰਨਵਾਦ ਜੀ।
ਚਾਹੀਦਾ। ਅਸੀਂ ਕੀ ਲੁਧਿਆਣਾ ਦੇ ਕਾਫੀ 9 ਸਾਲਾਂ ਬਾਅਦ ਇਸ ਸੜਕ ਦੀ ਨੁਹਾਰ ਬਦਲਣ ਜਾ ਰਹੀ ਹੈ ਤੇ ਆਰਐਮਸੀ ਜਿਹੜੀ ਇਹ ਸੜਕ ਤਕਰੀਬਨ 45 ਲੱਖ ਦੀ ਲਾਗਤ ਨਾਲ ਇਹਦੀ ਸ਼ੁਰੂਆਤ ਅੱਜ ਹੋਣ ਜਾ ਰਹੀ, ਜਿਹਦਾ ਉਦਘਾਟਨ ਲੁਧਿਆਣਾ ਨਾਰਥ ਦੇ ਵਿਧਾਇਕ ਮਦਨ ਲਾਲ ਬੱਗਾ ਤੇ ਲੁਧਿਆਣਾ ਦੇ ਮੇਅਰ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਨੇ ਆਪ ਕੀਤਾ। ਤੇ ਇਹ ਜਿਹੜੀ ਹੈ ਤਕਰੀਬਨ ਇਸ ਤੋਂ ਬਾਅਦ ਹੋਰ ਜਿਹੜੇ ਚੰਡੀਗੜ੍ਹ ਰੋਡ ਜਿਹੜੀ ਹੈ ਇਲਾਕੇ ਗੱਲ ਕੀਤੀ ਜਿਹੜੀ ਨਰਕ ਵਾਲੀ ਹਾਲਾਤ ਸੀ, ਤੁਹਾਨੂੰ ਅਸੀਂ Dainik Savera ਟੀਵੀ ਨਾਲ ਨਸ਼ਰ ਗੱਲ ਕੀਤੀ ਸੀ, ਤਾਂ ਉਹਦੇ ਵੀ 2 ਤੋਂ 2.5 ਮਹੀਨੇ ਦਾ ਉਸ ਦੇ ਇਲਾਕੇ ਦੀ ਵੀ ਜਿਹੜੀ ਨੁਹਾਰ ਬਦਲੀ ਜਾਏਗੀ। ਕਿਤੇ ਜਾ ਕੇ ਹੁਣ ਮੌਸਮ ਸਹੀ ਹੋਣ ਨਾਲ ਆਪਦਾ ਦੀ ਘੜੀ ਨਿਕਲ ਗਈ ਹੈ ਹੜ੍ਹਾਂ ਦੀ, ਤਾਂ ਹੁਣ Ludhiana ਨਗਰ ਨਿਗਮ ਵੱਲੋਂ ਹੁਣ ਤਮਾਮ ਉਹ ਵਿਧਾਇਕਾਂ ਵੱਲੋਂ ਹੁਣ Ludhiana ਦੇ ਅਲੱਗ-ਅਲੱਗ ਏਰੀਆ ਦੇ ਵਿੱਚ ਜਿਹੜੀ ਖਸਤਾ ਹਾਲ ਦੀ ਸੜਕਾਂ ਦੀ ਉਹਦੀ ਨੁਹਾਰ ਬਦਲੀ ਜਾ ਰਹੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.